ਸਾਡਾ ਕੰਮ ਜਿੰਨਾ ਵੀ ਵਰਕ, ਚਾਹੇ ਉਹ ਬੱਸਾਂ ਦਾ, ਚਾਹੇ ਉਹ ਕੋਈ ਬਿਲਡਿੰਗ ਦਾ, ਚਾਹੇ ਬੱਚੇ ਦੀ ਸਿਕਿਉਰਿਟੀ ਹੈ, ਉਹ ਸਾਰੇ ਸਾਡੀ ਜ਼ਿੰਮੇਵਾਰੀ। ਮੇਰੇ ਅੰਡਰ ਦੋ ਸਿਕਿਉਰਿਟੀ ਗਾਰਡ ਹੈ, ਜਿਹੜੇ ਗੇਟ ਤੇ ਕੋਈ ਵੀ ਐਂਟਰੀ, ਮਤਲਬ ਬੱਚਾ ਬਾਹਰ ਜਾਂਦਾ ਜਾਂ ਬੱਚੇ ਨੂੰ ਮਿਲਣ ਕੋਈ ਆਉਂਦਾ, ਤੇ ਬਿਨਾਂ ਸਬੂਤ ਤੋਂ ਅਸੀਂ ਨਾ ਕਿਸੇ ਨੂੰ ਬਾਹਰ ਜਾਣ ਦਿੰਦੇ ਹਾਂ, ਨਾ ਅੰਦਰ ਆਉਣ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਹਨ, ਉਹਨਾਂ ਦਾ ਸਕੂਲ ਦੇ ਪ੍ਰਬੰਧਨ ਦੇ ਵਿੱਚ ਬਹੁਤ ਹੀ ਸਹਿਯੋਗ ਹੈ। ਕੈਂਪਸ ਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਜਿੱਥੇ ਵੀ ਕੋਈ ਇਨਫਰਾਸਟਰਕਚਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਕੋਈ ਬਿਲਡਿੰਗ ਦੀ ਨਵੀਂ ਉਸਾਰੀ ਚੱਲ ਰਹੀ ਹੁੰਦੀ ਹੈ ਜਾਂ ਰਿਪੇਅਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਤਾਂ ਕੈਂਪਸ ਮੈਨੇਜਰ ਦੀ ਦੇਖ ਰੇਖ ਦੇ ਵਿੱਚ ਉਹ ਕੰਮ ਬਹੁਤ ਵਧੀਆ ਨੇਪਰੇ ਚੜ੍ਹਦੇ ਹਨ। ਇਸ ਦੇ ਨਾਲ ਹੀ ਸਾਡੇ ਸਕੂਲ ਮੁਖੀਆਂ ਅਤੇ ਸਾਡੇ ਅਧਿਆਪਕ ਸਾਹਿਬਾਨਾਂ ਦਾ ਭਾਰ ਬਹੁਤ ਜ਼ਿਆਦਾ ਘਟਿਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ ਵੀ ਟੂਟੀ ਨਹੀਂ ਚੱਲਦੀ, ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ। ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ, ਬਾਕੀ ਕੰਮ ਸਾਰਾ ਕੈਂਪਸ ਮੈਨੇਜਰ ਦਾ ਕੰਮ ਹੈ, ਉਹ ਆਪਣਾ ਦੇਖਦੇ ਰਹਿਣ।
ਹਾਂਜੀ।
ਪ੍ਰਸ਼ਾਦਾ ਚਾਹੀਦਾ?
ਸਾਡਾ ਮੁੜ ਕੇ ਖਰਾਬ ਸੀ ਬਸ ਪ੍ਰਸ਼ਾਦਾ ਲੈ ਲਾ।
ਪ੍ਰਸ਼ਾਦਾ ਲੈ ਲੈ, ਲੈ ਜਾ।
ਇਹ ਤਾਂ ਸਾਡਾ ਰੱਖ
ਬਰਤਨ ਹੈਗੇ ਆ? ਬਰਤਨ
ਆ ਫੜੋ।
ਆ ਲੈ, ਡੱਬਾ ਲੈ ਲੈ।
ਹੋਰ ਰੱਖ।
ਬਹੁਤ
ਕਿੰਨੇ ਕੁ ਬੰਦੇ ਆ?
ਆ ਬਾਬਾ ਜੀ ਫੜਾ ਜਾ।
ਆ ਪਾ, ਇਹ ਚ ਪਾ ਦਾਲ।
ਕਿੰਨੇ ਬੰਦੇ ਆ?
ਭਾਜੀ, ਆ ਸਿਲੰਡਰ ਫੜਾ ਮੈਨੂੰ, ਪਿੱਛੇ ਰੱਖਾਂ ਵਜਨ।
ਬਹੁਤ ਆ ਭਾਜੀ ਕਹਿੰਦੇ।
ਬਹੁਤ ਆ ਪ੍ਰਸਾਦੇ। ਲਓ ਜੀ, ਆ ਲਓ।
ਹਾਂ, ਐਨ ਵਾ ਕਿਉਂ ਵਜਨ ਘਟਾਈਏ ਗਾੜੀ।
ਬਹੁਤ ਬਹੁਤ ਠੀਕ।
ਹਾਂਜੀ, ਆ ਲਓ।
ਆ ਫੜਿਓ ਭਾਜੀ, ਆ ਫੜੋ। ਗੋਪੀ ਭਾਈ, ਆ ਫੜ ਸਿਲੰਡਰ।
ਆ ਫੜੇ, ਫੜਾ ਮੈਨੂੰ।
ਚੱਲ ਤੋਰ ਤੂੰ ਖਾਂਗਾ, ਕੁਛ ਨਹੀਂ ਹੁੰਦਾ।
ਬਾਬਾ ਜੀ, ਬਾਬਾ ਜੀ, ਭਾਈ ਵਜਨ ਘਟਾਣਾ, ਪਿੱਛੇ ਰੱਖਣਾ ਫਿਰ ਮੈਂ
ਇਹ ਟੀਕੇ ਚੜਾ ਦੇ। ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ, ਰੱਖ।
ਇੱਥੇ ਸਹੀ ਆ।
ਐ ਸਾਡੇ ਰੱਖਣਾ ਵਜਨ ਘਟੀ ਮੈਂ
ਆ ਤੂੰ ਗੋਪੀ ਭਾਈ ਆਪਦੀ ਵਾਲੀ ਸਾਈਡ ਰੱਖ ਦੇ।
ਫੁਲਕਿਆਂ ਦੇ ਆਪਣੇ ਪਾਜੀ ਮੇਰਾ ਵੀਰ ਆਪਣਾ ਤਿੰਨਾਂ ਚਾਰਾਂ ਦੇ ਪਾ ਚਾਰਾਂ ਦੇ ਪਾ।
ਤੁਸੀਂ ਆਖਣਾ ਬਾਬਾ। ਹਾਂਜੀ।
ਤੇ ਮੋਰੋਂ ਪਾਣੀ ਪੈ ਜਾਣਾ।
ਠੀਕ ਹੈ।
ਹਾਂ, ਵਾਧੂ ਜੀ ਪਾਣੀ ਪਹਿਲਾਂ ਬਹੁਤ ਘੱਟ ਗਿਆ ਯਾਰ, ਤੇਰਾ ਨੰਬਰ ਸੀ ਜੀ ਪਹਿਲਾਂ ਪਾਣੀ।
ਆ ਸਿਲੰਡਰ ਫੜਾ ਦੇ।
ਆ ਗਿਆ ਭਾਜੀ, ਆ ਪਿੱਛੇ
ਤੇ ਨਾ ਹੁਣ ਸਿਲੰਡਰ ਬੰਦਾ ਆ ਗਿਆ ਹੁਣ ਫੇਰ।
ਹੈਲੋ।
ਬੰਦਾ ਆ ਗਿਆ ਭਾਜੀ।
ਬਈ ਠੀਕ ਹੈ ਜਵਾਨ, ਕੋਈ ਨਹੀਂ।
ਥੋੜੀ ਹੌਲੀ ਰੱਖ, ਹੌਲੀ ਰੱਖ ਲਈ ਭਾਜੀ।
ਚੱਲ ਵੀ ਚੱਲ, ਤੇਜ਼ ਨਾ ਕਰ।
ਹੈ ਹਾਂ, ਵਜਨ ਇਹ ਕੀ ਆ? ਤੂੰ ਵਜਨ ਗਾੜੀ ਬੰਦਾ ਭਰਾ ਗਾੜੀ ਦਾ ਕੰਮ ਕਰਾਦਾ।
ਉਹ ਜਾਓ,
ਇਹਦਾ ਪਾਣੀ ਬਹੁਤ ਵੱਡਾ ਖੜਾ।
ਉਧਰ ਭਰ ਭਰ ਕੇ ਇਧਰ ਘੱਲ ਦੇ ਸਮਾਨ ਜਿਹੜਾ।
ਹਾਂ, ਇਹ ਉਹ ਗਾੜੀ ਚੜਨਾ। ਇਹ ਤੇ ਮੈਂ ਕਿਹਾ ਚਾਰ ਪੰਜ ਹੀ ਗਾੜੀ ਵਾਸਤੀ ਕਿੱਥੇ ਨਹੀਂ ਜਾਣਾ ਵਾ ਆਪਣਾ। ਹਾਂ, ਤੇ ਚਾਰ ਪੰਜ
ਉਹਨੂੰ ਕਹਿ ਦੇਣਾ ਇਹ ਲਾਹ ਕੇ ਆਵੇ, ਸਾਰੇ ਲੈ ਕੇ ਨਾ ਆਵੇ।
ਹਾਂ,
ਆ ਲਿਫਾਫੇ ਭਾਈ ਲਾ ਦਿਓ ਦੋ ਤਿੰਨ। ਠੀਕ ਆ,
ਉਹਨੂੰ ਪ੍ਰਧਾਨ ਨੂੰ ਫੋਨ ਕਰਦੀ ਕਿ ਲਾਹ ਕੇ ਆਉਣਾ, ਲੈ ਕੇ ਨਹੀਂ ਆਉਣਾ ਵਾਪਸ।
ਲੈ ਕੇ ਨੀ ਉੱਥੇ ਘਰਾਂ ਚ
ਕਰ ਦਿੰਨੇ, ਫੋਨ ਕਰ ਦਿੰਨੇ।
ਇਹ ਬੋਰੇ ਚ ਲਾ
ਵਾਹਿਗੁਰੂ ਜੀ। ਬਾਬਾ ਜੀ ਪ੍ਰਸ਼ਾਦਾ ਲੈ ਲਓ ਜੀ। ਆ ਭਾਜੀ ਆਹ ਗੱਡੀ ਆ ਖੋਲੀ।
ਪਾਣੀ ਵਾਲੇ
ਹਾਂ, ਸੁੱਕਾ ਦੁੱਧ ਆ।
ਹਾਂ, ਖੋਲ ਦੇ, ਖੋਲ ਦੇ, ਖੋਲ ਦੇ ਭਾਜੀ।
ਇਹ ਦੇ ਦੇ ਸਾਰਿਆਂ ਨੂੰ ਦੋ ਦੋ।
ਦੇ-
ਉਹ ਦੇ ਦੇਣ ਡੱਬਾ ਇਹਨਾਂ ਨੂੰ ਇੱਕ, ਇਹਨਾਂ ਨੂੰ।
ਨਹੀਂ, ਇਹ ਦੇ ਕੇ ਆਇਆ ਮੈਂ ਹੁਣੇ ਦੋ ਦੋ ਡੱਬੇ। ਹਾਂ, ਦੋ ਦੋ ਡੱਬੇ ਸਾਰੇ ਘਰਾਂ ਨੂੰ ਦੇ ਦੇ।
ਪਰ ਨਾ ਬੈਗ ਦੇ
ਪਾਣੀ ਪਾਣੀ ਵਾਲਾ ਰੱਖ ਦਿਓ, ਪਾਣੀ ਰੱਖ ਦਿਓ।
ਠੀਕ ਆ, ਠੀਕ ਆ,
ਪ੍ਰਧਾਨ ਜੀ, ਆ,
ਚਲੋ ਆ ਜਾ, ਇੱਥੇ ਰੱਖ ਦੇ।
ਆ ਜਾ।
ਮੈਂ ਕਿਹਾ ਬਾਬਾ ਜੀ ਕਹਿੰਦੇ ਜਿੰਨਾ ਸਮਾਨ ਲੱਦਿਆ ਵਾ ਸਾਰਾ ਲਾਹ ਕੇ ਲਾਹ ਕੇ ਆਉਣਾ ਵਾ ਘਰਾਂ 'ਚ।
ਜਿਹੜੇ ਹੁਣ ਬਾਹਰ ਵਾਲੇ ਘਰ ਹੈ, ਆ ਦੁੱਧ ਵਾਲਾ ਖੋਲ ਲਿਓ ਮੋਰੇ, ਦੁੱਧ ਵਾਲਾ
ਹਾਂ ਹਾਂ ਹਾਂ, ਬਸ ਉਹਨਾਂ ਕਾ ਉਹਨਾਂ ਕਾ ਕਿਉਂਕਿ ਜੋ
ਹਾਂਜੀ, ਉਹ ਵੀ ਗਿਆ ਜੀ ਦੁੱਧ ਉਹ ਕਹਿੰਦਾ ਜੀ।
ਦੁੱਧ ਆ ਇੱਕ ਪੈਕਟ ਨਾਲ ਦੁੱਧ ਦੇ ਦੇ।
ਪਾਣੀ ਲੈ ਗਿਆ ਉਦੋਂ ਵੀ ਉਹਨਾਂ ਨੂੰ ਲੋੜ ਪੈਣੀ, ਵਾਧੂ ਲਾ
ਹਾਂਜੀ ਹਾਂਜੀ, ਦੋ ਦੋ ਪੈਕਟ ਦੇ ਦੇ।
ਨਹੀਂ ਨਹੀਂ, ਦੁੱਧ
ਵਾਧੂ ਲਾਹ ਕੇ ਆਉਣਾ।
ਹਾਂਜੀ, ਦੋ ਦੋ ਸੁੱਕੇ ਦੁੱਧ ਦੇ ਪੈਕਟ ਸਾਰਿਆਂ ਨੂੰ ਦੇ ਦੇ ਘਰੇ ਆ ਕੇ।
ਇਹਦੇ ਵਿੱਚ ਪਾ ਗਿਆ
ਨਹੀਂ
ਜਰਨੈਲ ਜੀ
ਨਹੀਂ ਨਹੀਂ,
ਨਹੀਂ, ਇਹਨਾਂ ਨੂੰ ਦੇ ਕੇ ਗਿਆ ਘਰਾਂ ਨੂੰ।
ਪ੍ਰਧਾਨ, ਜਰਨੈਲ ਪ੍ਰਧਾਨ, ਪ੍ਰਧਾਨ ਜਰਨੈਲ ਨਾਲ ਕਰਨੀ ਗੱਲ।
ਇਹ ਪਹਿਲੋਂ ਦੇ ਗਏ ਜੀ।
ਹੈਲੋ ਜੀ।
ਹਾਂ, ਸਹੀ ਗੱਲ, ਬੰਦਾ ਨਾਲ ਹੀ ਤੁਹਾਡਾ।
ਜਿੱਥੇ ਨਹੀਂ
ਅੱਧੇ ਘੰਟੇ ਪਹਿਲੇ ਦੇ ਗਿਆ ਸੀ, ਪੰਜ ਵਜੇ ਆ ਗਈ ਸੀ।
ਠੀਕ ਹੈ ਜੀ,
ਬਾਤ ਕੋਈ ਗੱਲ ਨਹੀਂ, ਜਿੱਦਾਂ ਕਹਿਣਾ ਸਹੀ ਗੱਲ।
ਜਿੰਨੇ ਘਰ ਆ ਸਾਰਿਆਂ ਨੂੰ ਦੋ ਦੋ ਡੱਬੇ ਦੇ ਗਿਆ।
ਠੀਕ ਹੈ, ਬਹੁਤ ਸਹੀ ਆ, ਸਹੀ ਆ, ਸਹੀ ਆ।
ਤੂੰ ਕਰ ਲੈ ਗੱਲ।
ਬਸ ਆ ਚੱਪੂ ਫੜੇ ਉਹਦੇ।
ਮੈਂ ਤੁਰ ਪਈ,
ਆ ਚੱਪੂ, ਚੱਪੂ ਫੜਾ ਤੈਨੂੰ।
ਜੱਪੂ ਦੇ ਦੇ ਭਾਜੀ, ਜੱਪੂ।
ਆ ਤੂੰ ਫੜ ਜਾ ਇਹਨਾਂ ਨੂੰ।
ਇੱਕ ਹੋਰ ਹੋਣਾ ਭਾਜੀ,
ਬਸ ਤੁਰ ਪਈ।
ਇੱਕ ਹੋਰ ਹੋਣਾ ਭਾਜੀ ਜੱਪੂ।
ਇਹ ਆਪਣੀ ਆ।
ਨਹੀਂ ਨਹੀਂ, ਇੱਕ ਹੀ ਆ। ਆ ਵੱਡਾ ਉਹ ਹੈ, ਵੱਡੀ ਡਾਂਗ ਹੈ।
ਬਾਬਾ ਲੋੜੀ ਬਾਬਾ ਜੀ, ਬਸ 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 ਥੱਲੇ ਲੱਗਣ ਤੇ ਜਾਂ
ਤੁਸੀਂ ਕਹਿੰਦਾ ਪਹਿਲਾਂ ਗਾਂਹ ਜਾ ਆਈਏ, ਮਗਰੋਂ ਆਉਣਾ।
ਬਾਬਾ ਜੀ ਆਪੇ ਉਤਰੇ ਉਹਨਾਂ ਕੁਛ ਨਹੀਂ। ਆਏ ਇੱਕੋ ਘਰ ਆ ਬੜਾ।
ਵੇਖਣਾ ਨਹੀਂ ਕਰਦੇ ਤੇ ਪਹਿਲਾਂ
ਹਾਂ, ਉਹ ਆਉਂਦੇ ਆ ਕੇ ਮੁੜ ਕੇ ਫਿਰ ਬਾਅਦ ਚ ਮੈਨੂੰ ਫੋਨ ਕਰ ਦਿੰਦੇ ਮੁੜ ਕੇ।
ਆ ਬਹੁਤ ਕਰਦੇ।
ਇੱਕ ਲਿਫਾਫਾ ਲੈ ਜਾ ਉੱਥੋਂ, ਬਰਤਨ ਲੈ ਭਾਜੀ,
ਇੱਧਰ ਕਰ ਲਓ ਭਾਜੀ, ਮੋੜ ਲਓ। ਹਲੋ ਜੀ, ਹਲੋ।
ਬਰਤਨ ਲੈ ਆ। ਭਾਜੀ ਇੱਕ ਬਹੁਤ ਬਹੁਤ।
ਇਹ ਇਹ ਇੱਕ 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 ਲਵਾਵਾ।
ਬਾਬਾ ਜੀ, ਵਾਹਿਗੁਰੂ ਇੱਧਰ ਆਓ।
ਪਹਿਲਾਂ ਵੀ ਇੱਥੇ ਹੀ ਗਏ,
ਹਾਂਜੀ।
ਪਹਿਲਾਂ ਵੀ ਇੱਥੇ ਗਏ।
ਹਾਂਜੀ ਹਾਂਜੀ।
ਅੱਜ
ਅਸੀਂ ਤਾਂ ਅੱਜ ਸਵੇਰੇ ਆਏ ਸੀ, ਦੁੱਧ ਦੇ ਕੇ ਗਏ ਆ ਸਾਰਿਆਂ ਨੂੰ।
ਕਿਹੜੀ ਕਿਹੜੀ ਗਏ ਕਿਸ ਕਿਸ ਦੀ?
ਅਹ, ਉਹ ਦੂਜੀ ਆਈ ਸੀ ਜੀ, ਉਹ ਲੱਕੜ ਵਾਲੀ। ਹਾਂਜੀ। ਜਿੰਨੇ ਘਰ ਹੈ ਨਾ, ਦਸ ਪੰਦਰਾਂ ਘਰ ਸੀ, ਸਾਰਿਆਂ ਨੂੰ ਦੋ ਦੋ ਡੱਬੇ ਉਹ ਸਾਰਿਆਂ ਦੇ, ਇਹਨਾਂ ਨੂੰ ਵੀ ਦੇ ਗਏ ਸਾਰਿਆਂ ਨੂੰ ਸੁੱਕੇ ਦੁੱਧ ਦੇ।
ਤੁਹਾਡੀ ਇੱਥੇ ਰਿਸ਼ਤੇਦਾਰੀ ਹੈ? ਠੀਕ ਹੈ, ਰਿਸ਼ਤੇਦਾਰੀ ਚ ਆਏ। ਕਿ- ਕਿੱਧਰੋਂ ਆਏ ਉੱਦਾਂ?
ਮਾਨਸਾ।
ਮਾਨਸੇ ਤੋਂ, ਠੀਕ ਹੈ।
ਰਾਤ ਦੇ ਆਏ, ਕੌਣ ਆਏ?
ਹੁਣ ਆਉਣੀ ਤੇ ਬਸ ਅਸੀਂ ਮੁੜ ਜਾਣਾ ਜੀ।
ਨਹੀਂ, ਉਹ ਤੁਸੀਂ ਸਵੇਰੇ ਕਿੰਨੇ ਵਜੇ ਤੁਰੇ ਸੀ?
ਨਹੀਂ, ਅਸੀਂ ਰਾਤ ਜਲੰਧਰ ਰਹੀ ਹੈ, ਰਿਸ਼ਤੇ ਜਲੰਧਰ ਸੀ।
ਇੱਥੇ ਕਿਹੜਾ ਘਰ ਰਹਿੰਦਾ?
ਇੱਥੇ ਕੋਈ ਨਹੀਂ, ਘਰੇ ਸਾਹਮਣੇ ਹੋਇਆ ਤਾਂ ਆਪਾਂ ਗੇੜਾ ਮਤਲਬ ਹੋਰ ਕੱਢਣਾ।
ਉੱਤੇ ਹੈਗਾ।
ਇੱਧਰ ਕੋਈ ਨਹੀਂ ਗਾ।
ਨਹੀਂ, ਇਹ ਇਹ ਆਉਂਦੇ ਆ ਜਾਂ ਆਉਂਦੇ ਨੇ ਲਾਂਗੇ ਘਰਾਂ ਘਰ ਤੋਂ ਆਉਣਾ ਲੰਗਰ ਵਾਲੇ।
ਹੁਣ ਆਪਾਂ ਕਿਹਨ ਜਾਣਾ? ਉਹ ਉਹ
ਉਹ ਉੱਤਰ ਜਾਣਾ ਜੀ, ਇਹਦੇ ਐਨ ਪਾਣੀ ਛੋਟਾ।
ਉਹ ਤਾਂ ਨੰਗਾ ਹੋ ਗਿਆ ਸਾਰਾ।
ਐ ਨੰਗਾ ਹੋਇਆ ਜੀ।
ਮਿੱਟੀ ਦਿਸਣ ਲੱਗ ਪਈ।
ਭਾਜੀ ਤੁਸੀਂ ਤੂੰ ਛਾਂ ਆਇਨਾ ਸੀ ਗਾੜੀ ਵਜੇ, ਤੂੰ ਛਾਂ ਗਾੜੀ ਪੂਰੀ ਨੱਪੀ ਹੋਈ ਆ। ਮੈਂ ਬੰਦੇ ਦੋਵੇਂ ਦੋਨੇ ਗਾੜੀ ਭਰਿਆ ਤੇ ਇੱਕ ਪਿਛਾਂਹ ਕਰਕੇ ਫੇਰ ਥਾਂ ਬਵੇ ਨਾ।
ਹੁਣ ਕੋਈ ਨਹੀਂ ਚੱਕੀ।
ਚੱਲ ਹੌਲੀ ਹੌਲੀ ਲਈ ਚੱਲ।
ਰੇਤ ਢਾਈ ਤੇ ਪੂਰੀ ਨੀਵੀਂ ਹੁੰਦੀ ਆ।
ਸਾਹਮਣੇ ਘਰ ਚ ਤਾਂ ਨੀ?
ਆ ਆ ਗਏ ਘਰ।
ਤੁਹਾਡਾ ਫੋਨ ਆਈ ਜਾਂਦਾ।
ਹੁਣ ਉੱਧਰ ਲੈ ਜਾ, ਲੈ ਜਾ, ਲੈ ਜਾ ਤੂੰ ਇੱਧਰ ਆ ਜਾ ਹੁਣ ਤੂੰ ਤੋੜ।
ਮੂਹਰੇ ਹੈਗਾ, ਐਨੂੰ ਰੱਖ, ਐਨੂੰ ਰੱਖ, ਐਨੂੰ।
ਹਾਂ, ਮੱਕੀ।
ਉਹ ਨੇੜੇ ਪਹੁੰਚ ਗਿਆ ਮੰਜ਼ਿਲ ਤੇ।
ਤੇ ਹਾਂ, ਨਹੀਂ, ਉਹ ਬਹੁਤ ਦੂਰ ਜਾਣਾ ਸੀ।
ਉਹਦਾ ਨੇੜੇ ਹੀ ਹੈ ਨਾ। ਬਹੁਤ ਦੂਰ।
ਇਹਨਾਂ ਦਾ ਮੁੰਡੇ ਪਿੰਡ ਦੇ ਲਾਗੇ ਜਾਣਾ ਇਹਨਾਂ ਨੇ।
ਇਹ ਇਧਰੋਂ ਟੁੱਟਦੀ ਆ ਬੱਸ ਮੁੰਡੇ।
ਨਹੀਂ, ਉਹਲੇ ਪਾਸੇ ਹੀ ਆ।
ਫੇਰ
ਜਿੱਥੋਂ ਜਿੱਥੋਂ ਟੁੱਟੇ ਦਰਿਆ ਚ ਮੈਂ ਕਿਹਾ ਝੱਟੀਆਂ ਵਾ, ਉਹ ਤੇ ਗਾੜੀ ਜਾਣਾ ਇਹਨਾਂ ਨੇ।
ਇਹ ਜਿੱਥੋਂ ਉਹ ਟੁੱਟਣਾ ਸੀ ਉਹ ਤੋਂ ਹੋਰ ਉਹ ਕਿੱਡੀ ਕੁ ਦੂਰ, ਉਹ ਉੱਥੇ ਹੀ ਆ।
ਹਾਂ ਹਾਂ, ਦੂਰ ਤੋਂ। ਹਾਂ, ਉਹ ਇੱਥੇ ਉਹਦਾ ਉਹਦਾ ਪਰੇ ਜਾਣਾ ਜੀ। ਕਿਉਂ ਉਹ ਤੇ ਸੱਤ ਬੜੀ ਆ ਕਿ ਰੇਤਾ ਬੜੀ ਛੇ ਟੱਪਦੇ ਨਹੀਂ ਹੈਗੇ।
ਇੱਥੇ ਵੀ ਹੈ ਨਹੀਂ ਕੋਈ ਹੈਗਾ।
ਇੱਥੇ ਹੈਗਾ ਕੋਈ?
ਤੇਰਾ ਪ੍ਰਸ਼ਾਦਾ ਲਾਉਣਾ
ਨਹੀਂ, ਹੈ ਨਹੀਂ ਗਾ, ਉਧਰ ਦਾ ਤਾਂ ਹੈ ਨਹੀਂ ਕੋਈ।
ਹੈ ਨਾ।
ਅੱਗੇ ਤਾਂ ਨਹੀਂ ਹੁੰਦਾ ਕੋਈ।
ਗੁਰਦੁਆਰਾ ਕਿੱਥੇ ਰਹਿ ਗਿਆ? ਆ ਰਹਿ
ਉਹ ਬਜ਼ੁਰਗ ਹੀ ਹੁੰਦਾ ਇੱਕ ਉੱਤੇ ਚੜਿਆ, ਉਹ ਹੀ ਹੁੰਦਾ ਵਾ।
ਸਮਾਨ ਪੈਣਾ ਹੈ।
ਉਹ ਵੀ ਉਹ ਵੀ ਕੁੱਤਿਆਂ ਲਈ ਲੈਂਦਾ ਹੁੰਦਾ ਮੱਥਾ ਤੇ।
ਹਾਂ, ਉਹ ਸਮਾਨ ਵਾਲਾ ਘਰ ਆਪਣਾ ਆ ਗਿਆ, ਪਹੁੰਚ ਪੈਂਦੇ ਆ।
ਇਹਨੂੰ ਕੰਮ ਉਹਦੇ ਦੇ ਦਿੰਦੇ ਆ।
ਉਹ ਚਾਹੀਦਾ ਪ੍ਰਸਾਦਾ। ਠੀਕ ਹੈ ਨਾ।
ਕਹਿੰਦੇ ਚਾਹ ਬਣਾਈ ਆਏ ਹੋਏ ਨਾ।